ਕਿਵੇਂ ਗੁਰੂ ਸਾਹਿਬ ਤੇਗ ਬਹਾਦਰ ਨਾਮ ਹੈ ਜਿਹੜਾ ਗੁਰੂ ਸਾਹਿਬ ਦਾ, ਉਹ ਰੱਖਿਆ ਜਾਂਦਾ ਹੈ।
ਕਰਤਾਰਪੁਰ ਦੀ ਜੰਗ ਹੋਈ, ਵਿਆਹ ਨੂੰ ਅਜੇ ਕੁਝ ਮਹੀਨੇ ਹੋਏ ਸੀ। ਮੇਰਾ ਖਿਆਲ ਗੁਰੂ ਸਾਹਿਬ ਦੀ ਉਮਰ 14.5 ਸਾਲ ਤੋਂ ਉੱਪਰ ਬਣਦੀ ਹੈ। ਕਰਤਾਰਪੁਰ ਦੀ ਜੰਗ ਹੋਈ, ਕਾਲੇ ਖਾਨ ਨੇ, ਪੈਂਦੇ ਖਾਨ ਨੇ ਹਮਲਾ ਕਰ ਦਿੱਤਾ। ਜਿਹੜੇ ਉਸ ਸਮੇਂ ਦੇ ਸਾਡੇ ਕੋਲ ਇਤਿਹਾਸਕ ਸਰੋਤ ਕਹਿੰਦੇ ਨੇ ਕਿ ਜੰਗ ਸ਼ਹਿਰ 'ਚ ਹੋਈ, ਤੇ ਸ਼ਹਿਰ ਦੇ ਵਿੱਚ ਜੰਗ ਹੋਵੇ ਤਾਂ ਕੁਦਰਤਨ ਲੋਕੀ ਜਿਹੜੇ ਨੇ ਉਹ ਗਲੀਆਂ ਮੁਹੱਲਿਆਂ ਦੇ ਕੋਠਿਆਂ ਤੇ ਕੰਧਾਂ ਤੇ ਚੜ੍ਹ ਕੇ ਵੇਖਣਗੇ। ਉਹ ਕਹਿੰਦੇ ਉਹ ਜੰਗ ਐਵੇਂ ਦੀ ਹੋਈ ਕਿ ਲੋਕੀ ਵੇਖ ਰਹੇ ਸੀ ਚੜ੍ਹ ਕੇ, ਮਤਲਬ ਕਿ ਕੋਈ ਮੈਦਾਨ ਦੇ ਵਿੱਚ ਨਹੀਂ ਹੋਈ, ਸ਼ਹਿਰ ਦੇ ਵਿੱਚ ਹਮਲਾ ਹੋਇਆ।
ਸ਼ਹਿਰ ਦੇ ਵਿੱਚ ਹੋਈ।
ਸਵੇਰੇ ਗੁਰੂ ਸਾਹਿਬ ਜੰਗ ਚੱਲ ਗਏ ਪਿਤਾ ਗੁਰੂ ਦੇ ਨਾਲ, ਦੁਪਹਿਰ ਹੋ ਗਈ, ਵਿਆਹ ਹੋਏ ਨੂੰ ਕੁਝ ਮਹੀਨੇ ਹੋਏ ਨੇ। ਕੁਦਰਤਨ ਮਾਂ ਦੇ ਮਨ ਦੇ ਵਿੱਚ ਇਹ ਗੱਲ ਤਾਂ ਆਵੇਗੀ ਕਿ ਅਜੇ ਵਿਆਹ ਨੂੰ ਕੁਝ ਮਹੀਨੇ ਹੋਏ ਨੇ। ਇੱਕ ਸਰੋਤਾ ਵੀ ਲਿਖਦਾ ਹੈ ਕਿ ਪਰਿਵਾਰ ਵੀ ਉਸ ਜੰਗ ਨੂੰ ਵੇਖ ਰਿਹਾ ਸੀ ਕੋਠੇ ਤੇ ਚੜ੍ਹ ਕੇ। ਇੱਕ ਸਰੋਤ 'ਚ ਜ਼ਿਕਰ ਆਉਂਦਾ, ਇੱਕ ਕਾਸਦ ਦੇ ਹੱਥ, ਮੈਸੰਜਰ ਦੇ ਹੱਥ ਸੁਨੇਹਾ ਲਿਖ ਕੇ ਭੇਜਿਆ ਕਿ ਲਾਲ ਜੀ, ਸਵੇਰ ਦੇ ਜੰਗ ਕਰ ਰਹੇ ਹੋ, ਦੁਪਹਿਰ ਹੋ ਗਈ ਹੈ, ਤਲਵਾਰਬਾਜ਼ੀ ਕਰਦਿਆਂ ਥੱਕ ਗਏ ਹੋਵੋਗੇ, ਕੁਛ ਚਿਰ ਲਈ ਘਰ ਆ ਜਾਓ।
ਗੁਰੂ ਸਾਹਿਬ ਦਾ ਪਰਿਵਾਰ।
ਜਿਹੜਾ ਵਾਪਸੀ ਜਵਾਬ ਭੇਜਿਆ ਨਾ, ਉਹ ਕਹਿੰਦੇ ਨੇ ਰਣ ਛੋੜ ਆਤ ਸੂਰ ਧਰਮ ਨਾਹੀ। ਮਾਂ ਮੇਰੀ, ਇਹ ਤੇ ਸੂਰਮੇ ਦਾ ਧਰਮ ਹੀ ਨਹੀਂ ਹੈ ਕਿ ਜੰਗ ਚੱਲ ਰਹੀ ਹੋਵੇ ਤੇ ਛੱਡ ਕੇ ਅੱਜ। ਨਹਿ ਹਤੇ ਤਨ ਨਹਿ ਹਤੇ ਜੰਗ। ਸੂਰਮਾ ਦੋ ਹਾਲਾਤਾਂ 'ਚ ਘਰ ਵਾਪਸ ਆਉਂਦਾ ਹੈ, ਜਾਂ ਜੰਗ ਜਿੱਤ ਕੇ ਜੇਤੂ ਜਰਨੈਲ ਦੇ ਰੂਪ 'ਚ, ਤੇ ਜਾਂ ਫਿਰ ਚਾਰ ਬੰਦਿਆਂ ਦੇ ਕੰਧੇ ਦੇ ਉੱਪਰ ਸ਼ਹੀਦ ਦੇ ਰੂਪ 'ਚ। ਇਹ ਗੁਰੂ ਸਾਹਿਬ ਦਾ 4.75 ਸਾਲ ਦੀ ਉਮਰ 'ਚ ਜਵਾਬ ਹੈ।
ਜਵਾਬ ਸੀ ਮਾਤਾ ਜੀ।
ਹੁਣ ਇਸ ਜੰਗ ਦੇ ਵਿੱਚ ਇਸ ਜਵਾਬ ਤੋਂ ਬਾਅਦ ਤੇ ਉਹਨਾਂ ਦੀ ਬਹਾਦਰੀ ਤੋਂ ਬਾਅਦ ਸਾਡੇ ਕੁਝ ਸਰੋਤ ਕਹਿੰਦੇ ਨੇ, ਸਾਰੇ ਇਤਨਾ ਸਹਿਮਤ ਨਹੀਂ ਹੈਗੇ, ਕਿ ਪਹਿਲਾ ਨਾਂ ਤਿਆਗਮਲ ਸੀ ਤੇ ਬਾਅਦ ਚ ਗੁਰੂ ਸਾਹਿਬ ਨੇ ਕਿਹਾ ਨੂੰ ਤੂੰ ਤਿਆਗਮਲ ਨਹੀਂ, ਤੂੰ ਤੇ ਜਿਸ ਤਰ੍ਹਾਂ ਤੇਗ ਚਲਾਈ ਹੈ ਤੂੰ ਤੇਗ ਬਹਾਦਰ ਹੈ।